हैं, 56 मेंबर होंगे, किस तरीके से काम रहेगा और क्या जो पांच तख्त है उनका अधिकार जिस तरीके से दिल्ली कमेटी में किस तरीके का रहता है?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਦੇਸ਼ ਦੀ ਰਾਸ਼ਟਰਪਤੀ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ ਮੰਗ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹੜਾ ਪੰਜਵਾਂ ਤਖਤ ਹੈ ਸਾਡਾ ਸ਼੍ਰੀ ਦਮਦਮਾ ਸਾਹਿਬ, ਉਸ ਤਖਤ ਨੂੰ ਇਨਕਲੂਡ ਕਰਨ ਵਾਸਤੇ, ਕਿਉਂਕਿ ਜਿਹੜਾ ਐਕਟ ਬਣਿਆ ਸੀ ਔਰ ਐਕਟ ਤੋਂ ਬਾਅਦ ਤਖਤ ਸਾਹਿਬ ਦੀ ਜਿਹੜੀ ਮਾਨਤਾ ਬਣੀ, ਉਸ ਤੋਂ ਬਾਅਦ ਲਗਾਤਾਰ ਇਹ ਡਿਮਾਂਡ ਰਹੀ ਹੈ ਕਿ ਦਿੱਲੀ ਕਮੇਟੀ ਦੇ ਵਿੱਚ ਜਿਸ ਤਰੀਕੇ ਦੇ ਨਾਲ 51 ਮੈਂਬਰ ਨੇ ਔਰ ਚਾਰ ਤਖਤਾਂ ਦੀ ਇਹਦੇ ਵਿੱਚ ਇਨਵੋਲਵਮੈਂਟ ਹੁੰਦੀ ਸੀ ਔਰ 55 ਦਾ ਹਾਊਸ ਹੁੰਦਾ ਸੀ। ਹੁਣ ਜੋ ਇਹ ਉਹਨਾਂ ਨੇ ਮੰਗ ਪੂਰੀ ਕੀਤੀ ਹੈ ਔਰ ਪੰਜਵਾਂ ਤਖਤ ਜਿਹੜਾ ਸਾਬੋ ਕੀ ਤਲਵੰਡੀ ਸ਼੍ਰੀ ਦਮਦਮਾ ਸਾਹਿਬ, ਉਹਨਾਂ ਨੂੰ ਇਨਕਲੂਡ ਕੀਤਾ ਔਰ ਇਹ ਹੁਣ 55 ਦੀ ਜਗ੍ਹਾ 56 ਜਿਹੜੇ ਮੈਂਬਰ ਹੋਣਗੇ। ਜਿਹੜੇ ਇਹ ਪੰਜ ਸਿੰਘ ਸਾਹਿਬ ਹੁੰਦੇ ਨੇ, ਇਹਨਾਂ ਦਾ ਕੋਈ VOTING right ਨਹੀਂ ਹੁੰਦਾ, ਮਗਰ ਇਹਨਾਂ ਦੀ ਨਿਗਰਾਨੀ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਚੁਣਾਵ ਹੋਣ, ਇਸ ਗੁਰਦੁਆਰਾ ਕਮੇਟੀ ਚੱਲੇ, ਇਸ ਕਰਕੇ ਇਹਨਾਂ ਨੂੰ ਇਨਕਲੂਡ ਕੀਤਾ ਗਿਆ। ਸੋ ਮੈਂ ਇਸ ਸਟੈਪ ਨੂੰ ਜਿਹੜੀ ਸਰਕਾਰ ਨੇ ਲਿਆ, ਰਾਸ਼ਟਰਪਤੀ ਜੀ ਨੇ ਲਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ।
सर, क्या नोटिफिकेशन जिस तरीके से जारी हुआ, गजट में शामिल हो गए हैं, क्या एक्ट के अंदर जो गुरुद्वारा कमेटी का एक्ट है उसमें शामिल हो चुके हैं?
ਦੇਖੋ, ਬਿਲਕੁਲ, ਇਹ ਜਿਹੜੀ ਜਦ ਸਾਰਾ ਕੁਝ ਸਰਕਾਰੀ ਤੌਰ ਦੇ ਉੱਤੇ ਰਾਸ਼ਟਰਪਤੀ ਕੋਲੋਂ ਜਦ ਸਭ ਕੁਝ ਪਾਸ ਹੋ ਗਿਆ, ਜਿਹੜੀ ਇਹਦੀ ਫਾਰਮੈਲਿਟੀਆਂ ਨੇ ਡਿਪਾਰਟਮੈਂਟ ਨੇ ਕਰਨੀਆਂ ਨੇ ਔਰ ਮੈਨੂੰ ਲੱਗਦਾ ਹੈ ਕਿ ਜਦ ਵੀ ਅਗਲੀ ਹਾਊਸ ਬਣੇਗਾ, ਜਦ ਵੀ ਅਗਲੀ ਇਲੈਕਸ਼ਨਸ ਦੇ ਵਿੱਚ ਜਦ ਸਿੰਘ ਸਾਹਿਬਾਂ ਨੂੰ ਸੱਦਾ ਦਿੱਤਾ ਜਾਏਗਾ, ਉਸ ਤੋਂ ਪਹਿਲੇ ਪਹਿਲੇ ਸਾਰਾ ਕੁਝ ਕਲੀਅਰ ਹੋ ਜਾਏਗਾ। ਜੋ ਮੇਨ ਹਰਡਲ ਸੀ, ਮੇਨ ਪ੍ਰੋਬਲਮ ਸੀ, ਉਹ ਸਾਰੀਆਂ ਹੁਣ ਦੂਰ ਹੋ ਗਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੁਣ ਜਦ ਹਾਊਸ ਲੱਗੇਗਾ ਤੇ 55 ਦੀ ਜਗ੍ਹਾ 56 ਮੈਂਬਰਾਂ ਨੂੰ ਜਿਹੜਾ ਹੈ ਸੱਦਾ ਦਿੱਤਾ ਜਾਏਗਾ।
24 तारीख का नोटिफिकेशन ये आया है, 25 तारीख को चुनाव थे, क्या डायरेक्टर गुरुद्वारा को ये नाम की चर्चा जो है वो चुनाव में करनी चाहिए?
ਦੇਖੋ, ਨਹੀਂ, ਇਤਨੀ ਜਲਦੀ उनके ਪਾਸ ਕੋਈ ਉਹ ਨਹੀਂ ਆਈਆਂ ਕਿ ਇਹਦੇ ਵਿੱਚ ਜਿਹੜੇ ਉਹਨਾਂ ਨੇ ਅਮੈਂਡਮੈਂਟਸ ਕੀਤੀਆਂ ਨੇ ਔਰ ਇੱਕਦਮ ਆਉਣ ਦੇ ਐਕਟ ਦੇ ਵਿੱਚ ਕਰਨ ਵਾਸਤੇ ਉਹਨਾਂ ਦਾ ਵੀ ਸਰਕਾਰੀ ਪ੍ਰੋਸੈਸ ਹੈਗਾ। ਸੋ ਇਸ ਵਾਰੀ ਨਹੀਂ ਆਇਆ ਤੇ ਅਗਲੀ ਵਾਰ ਆ ਜਾਏਗਾ। ਮਗਰ ਜਿਹੜੀ ਇਹ ਸਾਡੀ ਦੇਖਣ ਦੀ ਗੱਲ ਹੈ ਕਿ ਜਿਹੜੀ ਸਾਡੀ ਮੰਗ ਰਹੀ ਹੈ ਇੰਨੇ ਸਾਲਾਂ ਤੋਂ, ਉਹ ਮੰਗ ਅੱਜ ਪੂਰੀ ਹੋਈ ਹੈ ਔਰ ਤਖਤ ਸਾਹਿਬ ਦੀ ਜਿਹੜੀ ਰੈਕੋਗਨੀਸ਼ਨ ਹੈ, ਉਹਨੂੰ ਅੱਜ ਦਿੱਲੀ ਦੀ ਸਰਕਾਰ, ਦੇਸ਼ ਦੀ ਸਰਕਾਰ ਵੀ ਉਹਨੂੰ ਮੰਨ ਰਹੀ ਹੈ।